ਹਾਂਜੀ ਦੋਸਤੋ, ਆਪ ਸਭ ਦਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਸਾਲ ਵੀਹ ਸੌ ਚੌਵੀ ਦੀਆਂ ਸਰਕਾਰੀ ਛੁੱਟੀਆਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਸਾਲ ਵੀਹ ਸੌ ਚੌਵੀ ਵਿੱਚ ਕੁੱਲ ਇਕੱਤੀ ਗਜ਼ਟਿਡ ਛੁੱਟੀਆਂ ਕੀਤੀਆਂ ਗਈਆਂ ਹਨ, ਜਿਨ੍ਹਾਂ ਵਿੱਚੋਂ ਅੱਠ ਛੁੱਟੀਆਂ ਸ਼ਨੀਵਾਰ ਅਤੇ ਐਤਵਾਰ ਵਾਲੇ ਦਿਨ ਹੋਣ ਕਾਰਨ ਬਾਕੀ ਤੇਈ ਛੁੱਟੀਆਂ ਬਚਦੀਆਂ ਹਨ। ਇਸੇ ਤਰ੍ਹਾਂ ਅਠਾਈ ਰਾਖਵੀਆਂ ਛੁੱਟੀਆਂ ਵਿੱਚੋਂ ਵੀਹ ਰਾਖਵੀਆਂ ਛੁੱਟੀਆਂ ਵਰਕਿੰਗ ਡੇਜ਼ ਵਿੱਚ ਹਨ, ਜਿਨ੍ਹਾਂ ਵਿੱਚ ਸਰਕਾਰੀ ਕਰਮਚਾਰੀ ਕੋਈ ਦੋ ਛੁੱਟੀਆਂ ਲੈ ਸਕੇਗਾ। ਇਸ ਦੇ ਨਾਲ ਹੀ ਨਗਰ ਕੀਰਤਨ ਜਾਂ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣ ਲਈ ਪੰਦਰਾਂ ਮੌਕਿਆਂ ਵਿੱਚੋਂ ਕੋਈ ਚਾਰ ਬਾਅਦ ਦੁਪਹਿਰ ਅੱਧੇ ਦਿਨ ਦੀਆਂ ਛੁੱਟੀਆਂ ਲਈਆਂ ਜਾ ਸਕਦੀਆਂ ਹਨ। ਰੱਖੜੀ ਦੀ ਗੱਲ ਕਰੀਏ ਤਾਂ ਰੱਖੜੀ ਉੱਨੀ ਅਗਸਤ ਦਿਨ ਸੋਮਵਾਰ ਨੂੰ ਹੈ। ਉਸ ਦਿਨ ਸਾਰੇ ਸਰਕਾਰੀ ਦਫ਼ਤਰ ਨੌ ਵਜੇ ਦੀ ਜਗ੍ਹਾ ਗਿਆਰਾਂ ਵਜੇ ਖੁੱਲ੍ਹਣਗੇ। ਆਓ ਵਿਸਥਾਰ ਸਹਿਤ ਜਾਣਕਾਰੀ ਸਾਂਝੀ ਕਰਦੇ ਹਾਂ। ਸਾਲ ਦੀ ਪਹਿਲੀ ਛੁੱਟੀ ਜਨਮ ਦਿਹਾੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜੋ ਕਿ ਸਤਾਰਾਂ ਜਨਵਰੀ ਦਿਨ ਬੁੱਧਵਾਰ ਨੂੰ ਹੈ। ਗਣਤੰਤਰ ਦਿਵਸ ਛੱਬੀ ਜਨਵਰੀ ਨੂੰ ਦਿਨ ਸ਼ੁੱਕਰਵਾਰ। ਜਨਮ ਦਿਵਸ ਸ੍ਰੀ ਗੁਰੂ ਰਵਿਦਾਸ ਜੀ ਚੌਵੀ ਫਰਵਰੀ ਦਿਨ ਸ਼ਨੀਵਾਰ। ਮਹਾਸ਼ਿਵਰਾਤਰੀ ਅੱਠ ਮਾਰਚ ਨੂੰ ਦਿਨ ਸ਼ੁੱਕਰਵਾਰ। ਸ਼ਹੀਦੀ ਦਿਵਸ ਸ਼ਹੀਦ ਆਜ਼ਮ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਜੀ ਤੇਈ ਮਾਰਚ ਨੂੰ ਦਿਨ ਸ਼ਨੀਵਾਰ। ਹੋਲੀ ਪੱਚੀ ਮਾਰਚ ਦਿਨ ਸੋਮਵਾਰ। ਗੁੱਡ ਫਰਾਈਡੇ ਉਨੱਤੀ ਮਾਰਚ ਦਿਨ ਸ਼ੁੱਕਰਵਾਰ। ਜਨਮ ਦਿਵਸ ਸ੍ਰੀ ਗੁਰੂ ਨਾਭਾ ਦਾਸ ਜੀ ਅੱਠ ਅਪ੍ਰੈਲ ਨੂੰ ਦਿਨ ਸੋਮਵਾਰ। ਈਦ ਉਲ ਫਿਤਰ ਗਿਆਰਾਂ ਅਪ੍ਰੈਲ ਦਿਨ ਵੀਰਵਾਰ। ਵਿਸਾਖੀ ਤੇਰਾਂ ਅਪ੍ਰੈਲ ਦਿਨ ਸ਼ਨੀਵਾਰ। ਜਨਮ ਦਿਨ ਡਾਕਟਰ ਬੀ ਆਰ ਅੰਬੇਦਕਰ ਚੌਦਾਂ ਅਪ੍ਰੈਲ ਦਿਨ ਐਤਵਾਰ। ਰਾਮਨੌਮੀ ਸਤਾਰਾਂ ਅਪ੍ਰੈਲ ਬੁੱਧਵਾਰ ਨੂੰ। ਮਹਾਵੀਰ ਜਯੰਤੀ ਇੱਕੀ ਅਪ੍ਰੈਲ ਐਤਵਾਰ ਨੂੰ। ਮਈ ਦਿਵਸ ਇੱਕ ਮਈ ਦਿਨ ਬੁੱਧਵਾਰ। ਭਗਵਾਨ ਪਰਸ਼ੂਰਾਮ ਜਯੰਤੀ ਦਸ ਮਈ ਸ਼ੁੱਕਰਵਾਰ। ਸ਼ਹੀਦੀ ਦਿਵਸ ਸ੍ਰੀ ਗੁਰੂ ਅਰਜਨ ਦੇਵ ਜੀ ਦਸ ਜੂਨ ਦਿਨ ਸੋਮਵਾਰ। ਈਦ ਉਲ ਜ਼ੁਹਾ ਬਕਰੀਦ ਸਤਾਰਾਂ ਜੂਨ ਦਿਨ ਸੋਮਵਾਰ। ਕਬੀਰ ਜਯੰਤੀ ਬਾਈ ਜੂਨ ਦਿਨ ਸ਼ਨੀਵਾਰ। ਸੁਤੰਤਰਤਾ ਦਿਵਸ ਪੰਦਰਾਂ ਅਗਸਤ ਵੀਰਵਾਰ। ਜਨਮ ਅਸ਼ਟਮੀ ਛੱਬੀ ਅਗਸਤ ਦਿਨ ਸੋਮਵਾਰ। ਜਨਮ ਦਿਵਸ ਮਹਾਤਮਾ ਗਾਂਧੀ ਜੀ ਦੋ ਅਕਤੂਬਰ ਨੂੰ ਬੁੱਧਵਾਰ। ਮਹਾਰਾਜ ਅਗਰਸੈਨ ਜਯੰਤੀ ਤਿੰਨ ਅਕਤੂਬਰ ਵੀਰਵਾਰ ਨੂੰ। ਦੁਸਹਿਰਾ ਬਾਰਾਂ ਅਕਤੂਬਰ ਦਿਨ ਸ਼ਨੀਵਾਰ। ਜਨਮ ਦਿਵਸ ਮਹਾਰਿਸ਼ੀ ਵਾਲਮੀਕੀ ਜੀ ਸਤਾਰਾਂ ਅਕਤੂਬਰ ਵੀਰਵਾਰ ਨੂੰ। ਦੀਵਾਲੀ ਇਕੱਤੀ ਅਕਤੂਬਰ ਦਿਨ ਵੀਰਵਾਰ।
ਵਿਸ਼ਵਕਰਮਾ ਦਿਵਸ ਇੱਕ ਨਵੰਬਰ ਦਿਨ ਸ਼ੁੱਕਰਵਾਰ। ਗੁਰਪੁਰਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪੰਦਰਾਂ ਨਵੰਬਰ ਸ਼ੁੱਕਰਵਾਰ ਨੂੰ। ਸ਼ਹੀਦੀ ਦਿਵਸ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਸੋਲਾਂ ਨਵੰਬਰ ਸ਼ਨੀਵਾਰ ਨੂੰ। ਸ਼ਹੀਦੀ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ ਛੇ ਦਸੰਬਰ ਨੂੰ ਦਿਨ ਸ਼ੁੱਕਰਵਾਰ। ਕ੍ਰਿਸਮਸ ਦਿਵਸ ਪੱਚੀ ਦਸੰਬਰ ਬੁੱਧਵਾਰ ਨੂੰ। ਲਾਸਟ ਛੁੱਟੀ ਹੈ ਜੀ ਸ਼ਹੀਦੀ ਸਭਾ ਸ੍ਰੀ ਫਤਿਹਗੜ੍ਹ ਸਾਹਿਬ ਸਤਾਈ ਦਸੰਬਰ ਦਿਨ ਸ਼ੁੱਕਰਵਾਰ ਨੂੰ। ਸੋ ਇਹ ਸਨ ਗਜ਼ਟਿਡ ਛੁੱਟੀਆਂ। ਅੱਗੇ ਹਨ ਰਾਖਵੀਆਂ ਛੁੱਟੀਆਂ। ਇਹਨਾਂ ਛੁੱਟੀਆਂ ਦੀ ਲਿਸਟ 'ਚੋਂ ਕੋਈ ਕਰਮਚਾਰੀ ਸਾਲ 'ਚ ਦੋ ਛੁੱਟੀਆਂ ਲੈ ਸਕੇਗਾ, ਜਿਨ੍ਹਾਂ ਵਿੱਚ ਹੈ ਨਵਾਂ ਸਾਲ ਦਿਵਸ ਇੱਕ ਜਨਵਰੀ ਦਿਨ ਸੋਮਵਾਰ ਨੂੰ, ਲੋਹੜੀ ਤੇਰ੍ਹਾਂ ਜਨਵਰੀ ਦਿਨ ਸ਼ਨੀਵਾਰ, ਭਗਵਾਨ ਆਦੀਨਾਥ ਜੀ ਦਾ ਨਿਰਵਾਣ ਦਿਵਸ ਨੌ ਫਰਵਰੀ ਦਿਨ ਸ਼ੁੱਕਰਵਾਰ, ਬਸੰਤ ਪੰਚਮੀ ਔਰ ਜਨਮ ਦਿਹਾੜਾ ਸਤਿਗੁਰੂ ਰਾਮ ਸਿੰਘ ਜੀ ਚੌਦਾਂ ਫਰਵਰੀ ਦਿਨ ਬੁੱਧਵਾਰ, ਅੰਤਰਰਾਸ਼ਟਰੀ ਮਹਿਲਾ ਦਿਵਸ ਅੱਠ ਮਾਰਚ ਸ਼ੁੱਕਰਵਾਰ ਨੂੰ, ਹੋਲਾ ਮਹੱਲਾ ਛੱਬੀ ਮਾਰਚ ਮੰਗਲਵਾਰ, ਬੁੱਧ ਪੂਰਨਿਮਾ ਤੇਈ ਮਈ ਵੀਰਵਾਰ, ਨਿਰਜਲਾ ਇਕਾਦਸ਼ੀ ਅਠਾਰਾਂ ਜੂਨ ਮੰਗਲਵਾਰ, ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਉਨੱਤੀ ਜੂਨ ਸ਼ਨੀਵਾਰ, ਮੁਹੱਰਮ ਸਤਾਰਾਂ ਜੁਲਾਈ ਬੁੱਧਵਾਰ, ਸ਼ਹੀਦੀ ਦਿਹਾੜਾ ਸ਼ਹੀਦ ਊਧਮ ਸਿੰਘ ਜੀ ਇਕੱਤੀ ਜੁਲਾਈ ਬੁੱਧਵਾਰ, ਪਹਿਲਾ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚਾਰ ਸਤੰਬਰ ਦਿਨ ਬੁੱਧਵਾਰ, ਜਨਮ ਦਿਵਸ ਬਾਬਾ ਜੀਵਨ ਸਿੰਘ ਜੀ ਪੰਜ ਸਤੰਬਰ ਨੂੰ ਦਿਨ ਵੀਰਵਾਰ, ਸਾਰਾਗੜ੍ਹੀ ਦਿਵਸ ਬਾਰਾਂ ਸਤੰਬਰ ਦਿਨ ਵੀਰਵਾਰ, ਜਨਮ ਦਿਹਾੜਾ ਬਾਬਾ ਸ਼੍ਰੀ ਚੰਦ ਜੀ ਬਾਰਾਂ ਸਤੰਬਰ ਵੀਰਵਾਰ, ਜਨਮ ਦਿਵਸ ਪੈਗੰਬਰ ਮੁਹੰਮਦ ਸਾਹਿਬ ਸੋਲਾਂ ਸਤੰਬਰ ਸੋਮਵਾਰ, ਅਨੰਤ ਚਤੁਰਦਸ਼ੀ ਸਤਾਰਾਂ ਸਤੰਬਰ ਦਿਨ ਮੰਗਲਵਾਰ, ਜਨਮ ਦਿਵਸ ਸਰਦਾਰ ਭਗਤ ਸਿੰਘ ਜੀ ਅਠਾਈ ਸਤੰਬਰ ਦਿਨ ਸ਼ਨੀਵਾਰ, ਜਨਮ ਦਿਵਸ ਬਾਬਾ ਬੰਦਾ ਸਿੰਘ ਜੀ ਬਹਾਦਰ ਸੋਲਾਂ ਅਕਤੂਬਰ ਦਿਨ ਬੁੱਧਵਾਰ, ਗੁਰਪੁਰਬ ਸ੍ਰੀ ਗੁਰੂ ਰਾਮਦਾਸ ਜੀ ਉੱਨੀ ਅਕਤੂਬਰ ਦਿਨ ਸ਼ਨੀਵਾਰ, ਕਰਵਾ ਚੌਥ ਵੀਹ ਅਕਤੂਬਰ ਦਿਨ ਐਤਵਾਰ, ਨਵਾਂ ਪੰਜਾਬ ਦਿਵਸ ਇੱਕ ਨਵੰਬਰ ਦਿਨ ਸ਼ੁੱਕਰਵਾਰ ਨੂੰ, ਗੋਵਰਧਨ ਪੂਜਾ ਦੋ ਨਵੰਬਰ ਦਿਨ ਸ਼ਨੀਵਾਰ, ਗੁਰਗੱਦੀ ਦਿਵਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਿੰਨ ਨਵੰਬਰ ਐਤਵਾਰ ਨੂੰ, ਛਠ ਪੂਜਾ ਸੱਤ ਨਵੰਬਰ ਵੀਰਵਾਰ, ਜਨਮ ਦਿਵਸ ਸੰਤ ਨਾਮਦੇਵ ਜੀ ਬਾਰਾਂ ਨਵੰਬਰ ਮੰਗਲਵਾਰ, ਸ਼ਹੀਦੀ ਸਭਾ ਸ੍ਰੀ ਫਤਿਹਗੜ੍ਹ ਸਾਹਿਬ ਪੱਚੀ ਅਤੇ ਛੱਬੀ ਦਸੰਬਰ ਨੂੰ ਦਿਨ ਬੁੱਧਵਾਰ ਅਤੇ ਵੀਰਵਾਰ। ਇਹਨਾਂ ਛੁੱਟੀਆਂ ਵਿੱਚੋਂ ਕੋਈ ਦੋ ਛੁੱਟੀਆਂ ਲਈਆਂ ਜਾ ਸਕਦੀਆਂ ਹਨ। ਇਸ ਤੋਂ ਇਲਾਵਾ ਹਰੇਕ ਕਰਮਚਾਰੀ ਬਾਅਦ ਦੁਪਹਿਰ ਅੱਧੇ ਦਿਨ ਦੀਆਂ ਹੇਠ ਲਿਖੇ ਦੇ ਮੌਕੇ ਤੇ ਚਾਰ ਛੁੱਟੀਆਂ ਲੈ ਸਕਦਾ ਹੈ, ਜਿਨ੍ਹਾਂ ਵਿੱਚ ਹੈ ਜਨਮ ਦਿਹਾੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਉਤਸਵ, ਮਹਾਸ਼ਿਵਰਾਤਰੀ, ਸ੍ਰੀ ਰਾਮ ਨੌਮੀ, ਮਹਾਵੀਰ ਜਯੰਤੀ, ਵਿਸਾਖੀ, ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ, ਜਨਮ ਅਸ਼ਟਮੀ, ਈਦ ਉਲ ਫਿਤਰ, ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਉਤਸਵ, ਈਦ ਉਲ ਜ਼ੁਹਾ, ਜਨਮ ਦਿਵਸ ਮਹਾਰਿਸ਼ੀ ਵਾਲਮੀਕੀ ਜੀ, ਜਨਮ ਦਿਵਸ ਸ੍ਰੀ ਗੁਰੂ ਨਾਨਕ ਦੇਵ ਜੀ, ਸ਼ਹੀਦੀ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਕ੍ਰਿਸਮਸ। ਇਹਨਾਂ ਵਿੱਚੋਂ ਕੋਈ ਚਾਰ ਬਾਅਦ ਦੁਪਹਿਰ ਅੱਧੇ ਦਿਨ ਦੀਆਂ ਛੁੱਟੀਆਂ ਲਈਆਂ ਜਾ ਸਕਦੀਆਂ ਹਨ। ਸੋ ਦੋਸਤੋ, ਇਹ ਸੀ ਪੰਜਾਬ ਸਰਕਾਰ ਵੱਲੋਂ ਸਾਲ ਵੀਹ ਸੌ ਚੌਵੀ ਦੀਆਂ ਗਜ਼ਟਿਡ ਅਤੇ ਰਾਖਵੀਆਂ ਛੁੱਟੀਆਂ ਦੀ ਲਿਸਟ, ਜੋ ਕਿ ਸਰਕਾਰੀ ਦਫ਼ਤਰਾਂ, ਸਰਕਾਰੀ ਸਕੂਲਾਂ, ਬੋਰਡਾਂ ਅਤੇ ਕਾਰਪੋਰੇਸ਼ਨ ਅਦਾਰਿਆਂ ਤੇ ਲਾਗੂ ਹੋਣਗੀਆਂ। ਛੁੱਟੀਆਂ ਦੀ ਲਿਸਟ ਦੀ ਪੀਡੀਐਫ ਕਾਪੀ ਅਤੇ ਵੀਹ ਸੌ ਚੌਵੀ ਦਾ ਕੈਲੰਡਰ, ਜੋ ਕਿ ਸਰਕਾਰੀ ਛੁੱਟੀਆਂ ਅਨੁਸਾਰ ਹੈ, ਨੂੰ ਡਾਊਨਲੋਡ ਕਰਨ ਲਈ ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ ਗਿਆ ਹੈ, ਜਿੱਥੋਂ ਕਿ ਆਪ ਕਲਿੱਕ ਕਰਕੇ ਪੀਡੀਐਫ ਅਤੇ ਜੇਪੀਜੀ ਫਾਈਲ ਡਾਊਨਲੋਡ ਕਰ ਸਕਦੇ ਹੋ। ਧੰਨਵਾਦ।